ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਗੱਲ ਕਰਨੀ ਹੈ ਭਾਈ ਸਾਹਿਬ ਭਾਈ Ranjit Singh Dhadrian Wale, ਜਿਨ੍ਹਾਂ ਤੇ ਇੱਕ ਵਿਪਰ ਨੇ ਕਹਿ ਲਈਏ, ਡੇਰਾਵਾਦ ਨੇ ਕਹਿ ਲਈਏ, ਬਹੁਤ ਵੱਡਾ ਇਲਜ਼ਾਮ ਲਾਇਆ। ਇਹ ਜਿਹੜੀ ਘਟਨਾ ਹੈਗੀ ਹੈ ਦੋ ਹਜ਼ਾਰ ਬਾਰਾਂ ਦੀ ਹੈ, ਯਾਨੀ ਕਿ ਤੇਰਾਂ ਸਾਲ ਪਹਿਲਾਂ ਦੀ ਹੈ। ਜਿਹੜੀ ਕੁੜੀ ਨੇ ਡੇਰੇ ਦੇ ਸਾਹਮਣੇ, ਜਾਣੀ ਕਿ ਪਰਮੇਸ਼ਰ ਦਵਾਰ ਦੇ ਸਾਹਮਣੇ ਸੁਸਾਈਡ ਕੀਤਾ, ਉਹਨੇ ਜ਼ਹਿਰ ਖਾਧਾ ਸੀ। ਉਸ ਵਕਤ ਜਦੋਂ ਪੁਲਿਸ ਦੀ ਇਨਵੈਸਟੀਗੇਸ਼ਨ ਹੋਈ ਸੀ, ਕੋਈ ਪ੍ਰੈਗਨੈਂਟ ਨਹੀਂ ਸੀ ਉਹ ਕੁੜੀ, ਕੋਈ ਢੱਡਰੀਆਂ ਵਾਲੇ ਨਾਲ ਸੰਬੰਧ ਨਹੀਂ ਸੀ, ਕੋਈ ਉਹਦੇ ਕੋਲ ਸੁਸਾਈਡ ਲੈਟਰ ਨਹੀਂ ਮਿਲਿਆ ਸੀ। ਤੇ ਪਰਿਵਾਰ ਨੇ ਉਸ ਵਕਤ ਅਦਾਲਤ ਦੇ ਵਿੱਚ ਵੀ ਇਹ ਬਿਆਨ ਦਿੱਤਾ ਸੀ ਕਿ ਸਾਡੀ ਕੁੜੀ ਦੀ ਮੌਤ ਆਪਣੀ ਕਿਸੇ ਵਜ੍ਹਾ ਕਰਕੇ ਹੋਈ ਹੈ। ਚਲੋ ਜੇ ਮੌਤ ਹੋਈ ਹੈ, ਪਰਿਵਾਰ ਦੇ ਲਈ ਅਫਸੋਸ ਹੈ, ਬਹੁਤ ਵੱਡਾ ਦੁੱਖ ਹੈ। ਜੇ ਕਿਤੇ ਪਰਿਵਾਰ ਸੱਚਾ ਤਾਂ ਇਨਸਾਫ ਮਿਲੇ, ਮੈਂ ਇੱਥੇ ਤੱਕ ਵੀ ਕਹਿ ਰਿਹਾ। ਪਰ ਜਦੋਂ ਤੁਸੀਂ ਤੇਰਾਂ ਸਾਲ ਪੁਰਾਣਾ ਕੇਸ ਦੁਬਾਰੇ ਮੀਡੀਆ ਦੇ ਸਾਹਮਣੇ ਆਉਂਦਾ ਹੈ, ਅਦਾਲਤ ਵੱਲੋਂ ਹੁਕਮ ਹੁੰਦੇ ਹੈ ਡੀਜੀਪੀ ਸਾਹਿਬ ਨੂੰ ਕਿ ਐਫ ਆਈ ਆਰ ਕਰਕੇ ਤਫਤੀਸ਼ ਕੀਤੀ ਜਾਵੇ, ਇਨਵੈਸਟੀਗੇਸ਼ਨ ਕੀਤੀ ਜਾਵੇ, ਜਾਂਚ ਕੀਤੀ ਜਾਵੇ। ਦੂਜੇ ਪਾਸੇ ਭਾਈ Ranjit Singh Dhadrian ਵਾਲਿਆਂ ਨੇ ਇਹ ਬਿਆਨ ਦੇ ਦਿੱਤਾ, ਉਹ ਕਹਿੰਦੇ ਮੈਂ ਕੋਆਪਰੇਟ ਕਰਾਂਗਾ, ਜਿੱਥੇ ਵੀ ਮੈਨੂੰ ਅਦਾਲਤ ਬੁਲਾਏਗੀ, ਪ੍ਰਸ਼ਾਸਨ ਬੁਲਾਏਗਾ, ਮੈਂ ਉੱਥੇ ਜਾਵਾਂਗਾ, ਜਾਂ ਮੇਰੇ ਕੋਲੇ ਆ ਕੇ ਪੁੱਛਗਿੱਛ ਕਰਨ, ਪਰਮੇਸ਼ਰ ਦਰਬਾਰ ਦਾ ਪੂਰਾ ਜਥਾ ਕੋਆਪਰੇਟ ਕਰੇਗਾ। ਹਾਲਾਂਕਿ ਮੈਂ ਜਿਹੜੀ ਇੱਥੇ ਗੱਲ ਕਰਨੀ ਹੈ ਉਹਨੂੰ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੀਰੀਅਸ ਹੋ ਕੇ ਸੁਣਿਓ। ਮੈਂ ਤਕਰੀਬਨ ਜਦੋਂ ਵੀ ਬੋਲਣ ਦੀ ਕੋਸ਼ਿਸ਼ ਕਰਦਾ, ਮੈਂ ਇਹ ਕਹਿੰਦਾ ਹੁੰਦਾ ਕਿ ਸਭ ਤੋਂ ਉੱਤਮ ਫੈਸਲਾ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਦਾ, ਜੇ ਸਿੱਖ ਸਿਧਾਂਤਾਂ ਦੀ ਤੁਸੀਂ ਗੱਲ ਕਰਦੇ ਹੋ। ਪਰ ਭਾਈ Ranjit Singh Dhadrian ਵਾਲਿਆਂ ਨੇ ਜਿਹੜਾ ਪਿਛਲੇ ਦਸ ਕੁ ਸਾਲ ਤੋਂ ਵਿਪਰ ਦੇ ਛਿੱਤਰ ਫੇਰਿਆ, ਪਖੰਡਵਾਦ ਦੇ, ਡੇਰਾਵਾਦ ਦੇ ਛਿੱਤਰ ਫੇਰਿਆ, ਉਹ ਕਿਤੇ ਨਾ ਕਿਤੇ ਜਿਹੜਾ ਡੇਰਾਵਾਦ ਹੈ, ਵਿਪਰ ਹੈ ਜਿਹੜਾ, ਉਹ ਹਾਜ਼ਮ ਨਹੀਂ ਕਰ ਰਿਹਾ। ਮੈਂ ਜਿਹੜੀ ਇੱਥੇ ਅੱਜ ਗੱਲ ਕਰਨੀ ਹੈ, ਜਿਹੜੇ ਬੰਦੇ ਅੱਜ YouTube ਤੇ, ਫੇਸਬੁੱਕਾਂ ਤੇ ਜਾਂ ਆਪਣਾ ਮੀਡੀਆ ਜਿਹੜਾ ਸੋਸ਼ਲ ਮੀਡੀਆ ਹੈਗਾ ਉੱਥੇ ਗੱਲਬਾਤ ਕਰਦੇ ਆ, ਬਿਆਨਬਾਜ਼ੀ ਕਰਦੇ ਆ, ਢੱਡਰੀਆਂ ਵਾਲਾ ਫਸ ਗਿਆ ਜੀ, ਹੁਣ ਗ੍ਰਿਫਤਾਰੀ ਹੋਊ, ਜੇਲ੍ਹ ਹੋ ਸਕਦੀ ਹੈ, ਮੂੰਹ ਉੱਡਿਆ ਪਿਆ, ਇਹੋ ਜਿਹੀਆਂ ਗੱਲਾਂ ਬਾਤਾਂ ਲੋਕ ਕਰਦੇ ਆ। ਜਦੋਂ ਭਾਈ Ranjit ਸਿੰਘ ਦੇ ਸਾਥੀ ਭੁਪਿੰਦਰ ਸਿੰਘ ਦਾ ਕਤਲ ਹੁੰਦਾ ਹੈ, ਟਕਸਾਲ ਵਾਲੇ ਆ ਬਾਗੜ ਬਿੱਲੇ ਨੇ ਜ਼ਿੰਮੇਵਾਰੀ ਲਈ ਸੀ, ਅਖੌਤੀ ਨੇ ਸਾਰੇ। ਉਦੋਂ ਜਥੇਦਾਰ ਕਿੱਥੇ ਸੀ ਜਾਂ ਹੋਰ ਸਿੱਖ ਜਥੇਬੰਦੀਆਂ ਕਿੱਥੇ ਸੀ? ਸ਼ਰੇਆਮ ਉਹਨੇ ਪ੍ਰੈਸ ਕਾਨਫਰੰਸ ਕਰਕੇ ਕਹਿਤਾ ਸੀ, ਕਹਿੰਦਾ ਢੱਡਰੀਆਂ ਵਾਲੇ ਤੇ ਹਮਲਾ ਮੈਂ ਕਰਵਾਇਆ, ਸਾਨੂੰ ਕਰਵਾਉਣਾ ਪਿਆ।
ਇਸ ਤੱਕ ਉਹਨੇ ਸਿੱਧੇ ਤੌਰ ਤੇ ਬਿਆਨ ਦਿੱਤਾ ਸੀ। ਜਿਹੜਾ ਅੱਜ ਦਾ ਪ੍ਰੋਪੋਗੈਂਡਾ ਹੈਗਾ, ਇਹ ਢੱਡਰੀਆਂ ਵਾਲਿਆਂ ਦੀ ਚੜ੍ਹਤ ਇਹ ਬਿਪਰ ਤੋਂ, ਬ੍ਰਾਹਮਣਵਾਦ ਤੋਂ ਦੇਖੀ ਨਹੀਂ ਜਾਂਦੀ, ਜਰੀ ਨਹੀਂ ਜਾਂਦੀ, ਕਿਉਂਕਿ ਜਿਹੜੀ ਗੱਲ ਠੋਸ ਹੈ ਗੁਰਬਾਣੀ ਦੇ ਮੁਤਾਬਕ ਉਹ ਢੱਡਰੀਆਂ ਵਾਲੇ ਕਰ ਰਹੇ ਨੇ। ਸਾਡੇ ਵੱਡੇ ਵੱਡੇ ਪ੍ਰਚਾਰਕ ਥਿੜਕੇ ਪਏ ਨੇ, ਹਿੱਲੇ ਪਏ ਨੇ, ਰੋਟੀ ਦਾ ਮਸਲਾ ਆ ਜਾਂਦਾ। ਮੈਂ ਅੱਜ ਇੱਕ ਗੱਲ ਤੁਹਾਡੇ ਨਾਲ ਹੋਰ ਸਾਂਝੀ ਕਰਨੀ ਹੈ। ਜੇ ਅੱਜ ਢੱਡਰੀਆਂ ਵਾਲਾ ਹਿੰਦੁਸਤਾਨ ਦੀ ਧਰਤੀ ਤੇ ਪੂਰਾ ਵਰਲਡ ਦੇ ਵਿੱਚ ਘੁੰਮਿਆ ਹੋਇਆ, ਦੁਨੀਆ ਦੇ ਵਿੱਚ ਘੁੰਮਿਆ ਹੋਇਆ, ਪ੍ਰਚਾਰ ਉਹਨੇ ਕੀਤਾ ਹੈ, ਜੇ ਉਹੇ ਜਿਹਾ ਬੰਦਾ ਗਲਤ ਹੈ ਨਾ, ਮੈਂ ਕਹਿੰਦਾ ਇੰਡੀਆ ਦੇ ਵਿੱਚ ਕੋਈ ਪ੍ਰਚਾਰਕ ਹੀ ਹੈ ਨਹੀਂ, ਇਹ ਗਰੰਟੀ ਹੈ। ਔਰ ਜੇ ਕੋਈ ਮੇਰੇ ਕੋਲੋਂ ਪੁੱਛੂ, ਬੜੇ ਲੋਕ ਕਮੈਂਟ ਕਰਦੇ ਆ ਕੀ ਹੋਊਗਾ, ਮੈਂ ਕਹਿੰਦਾ ਅਸੀਂ ਹਿੱਕ ਠੋਕ ਕੇ ਨਾਲ ਖੜੇ ਹਾਂ, ਪਹਿਲਾਂ ਵੀ ਖੜੇ ਸੀ, ਅੱਜ ਵੀ ਖੜੇ ਹਾਂ। ਤੁਸੀਂ ਜੇਲ੍ਹ ਜਾਣ ਦੀ ਗੱਲ ਕਰਦੇ ਹੋ, ਜੇ ਹਾਈ ਕੋਰਟ ਮੈਨੂੰ ਵੀ ਬੁਲਾ ਲਵੇ ਮੈਂ ਵੀ ਜਾਣ ਨੂੰ ਤਿਆਰ ਹਾਂ, ਕਿਉਂਕਿ ਉਹਦੇ ਵਿੱਚ ਹੈ ਹੀ ਕੁਛ ਨਹੀਂ। ਮੇਰੇ ਨਾਲ ਬਾਪੂ ਇੰਦਰ ਸਿੰਘ ਘੱਗਾ ਦੀ ਗੱਲ ਹੋਈ, ਉਹ ਕਹਿੰਦੇ ਤੇਰਾਂ ਸਾਲ ਪੁਰਾਣਾ ਕੇਸ ਕਿਉਂ ਫਰੋਲਿਆ ਇਹਨਾਂ ਨੇ। ਇੱਕ ਮੈਂ ਤੁਹਾਨੂੰ ਇੱਥੇ ਜਿਹੜੀ ਗੱਲ ਸਾਂਝੀ ਕਰਨੀ ਆ ਉਹਨੂੰ ਧਿਆਨ ਦੇ ਨਾਲ ਸੁਣਿਓ। ਆ ਜਿਹੜੇ ਬਾਦਲ ਸੀ ਨਾ ਨਰੈਣੂ ਮਹੰਤ, ਜਿਨ੍ਹਾਂ ਨੂੰ ਕਲੀਨ ਚਿੱਟ ਦਿੱਤੀ ਜਥੇਦਾਰਾਂ ਨੇ, ਹੁਣ ਉਹ ਜਿਹੜਾ ਮੁੱਦਾ ਹੈ ਉਹਨੂੰ ਠੰਡੇ ਬਸਤੇ ਵਿੱਚ ਕਿੱਦਾਂ ਪਾਉਣਾ ਇਹ ਤਾਂ ਉਭਾਰਿਆ ਗਿਆ। ਸਿੱਧੇ ਤੌਰ ਤੇ ਜਥੇਦਾਰਾਂ ਦੇ ਮੂੰਹ ਵਿੱਚ ਘੁੰਗਣੀਆਂ ਪਈਆਂ ਹੋਈਆਂ ਨੇ, ਕਿਉਂਕਿ ਕੌਮ ਲਈ ਬੋਲਣਾ ਨਹੀਂ, ਇਹਨਾਂ ਨੇ ਰਜਵਾੜਿਆਂ ਦੇ ਲਈ ਬੋਲਣਾ ਹੁੰਦਾ ਹੈ। ਬਾਦਲਾਂ ਦੇ ਕੋਲੋਂ ਬੁਰਕੀ ਮਿਲਦੀ ਹੈ ਤੇ ਉਹ ਬੁਰਕੀ ਮਿਲਦੀ ਰਹਿਣੀ ਹੈ। ਜਾਣੀ ਕਿ ਜਿਹੜਾ ਡਰਾਮਾ ਬਾਦਲਾਂ ਦੇ ਲਈ ਰਚਿਆ ਸੀ ਮਾਫ ਕਰਨ ਵਾਸਤੇ, ਉਹਨੂੰ ਠੰਡੇ ਬਸਤੇ ਵਿੱਚ ਹੁਣ ਕਿੱਦਾਂ ਪਾਉਣਾ ਹੈ, ਇਹ ਮੁੱਦਾ ਨਵਾਂ ਉਭਾਰਿਆ ਗਿਆ। ਦੂਜੀ ਗੱਲ, ਜਿਹੜਾ ਸੱਜਣ ਕੋਰਟ ਵਿੱਚ ਜਾਂਦਾ ਹੈ, ਕਹਿੰਦਾ ਕਿ ਸਾਡੀ ਬੱਚੀ ਦੇ ਨਾਲ ਬਲਾਤਕਾਰ ਕੀਤਾ ਢੱਡਰੀਆਂ ਵਾਲੇ ਨੇ, ਫਿਰ ਬਾਅਦ ਦੇ ਵਿੱਚ ਕਤਲ ਕਰ ਦਿੱਤਾ, ਤੇ ਉਹ ਸੱਜਣ ਵੀ ਚਾਹੁੰਦਾ ਢੱਡਰੀਆਂ ਵਾਲੇ ਕੋਲੇ ਪੈਸਾ ਵਾਧੂ ਹੈ, ਮਤਲਬ ਇਹੀ ਹੈ ਨਾ, ਇਨਕਮ ਦਾ ਸੋਰਸ ਹੈਗਾ ਵੀ ਵੀਹ ਤੀਹ ਲੱਖ ਰੁਪਇਆ ਦੇ ਕੇ ਸ਼ਾਇਦ ਮੇਰਾ ਘਰ ਭਰ ਜੇ, ਮਤਲਬ ਆਹੀ ਹੈ, ਹੋਰ ਕੁਝ ਨਹੀਂ ਹੈਗਾ। ਰਹੀ ਗੱਲ ਉਹ ਸੱਚੇ ਨੇ ਜਾਂ ਝੂਠੇ ਨੇ, ਉਹਨੇ ਸ਼ਰੇਆਮ ਕਹਿ ਦਿੱਤਾ। ਉਹ ਕਹਿੰਦਾ ਪੁਲਿਸ ਮੈਨੂੰ ਲੈ ਕੇ ਜਾਵੇ, ਮੇਰੇ ਡੇਰੇ ਵਿੱਚ ਆਵੇ, ਮੈਨੂੰ ਹਾਈ ਕੋਰਟ ਬੁਲਾਵੇ, ਜਿੱਥੇ ਮਰਜ਼ੀ ਪੁੱਛਗਿੱਛ ਕਰੋ, ਮੈਂ ਕੋਆਪਰੇਟ ਕਰੂੰ, ਮੈਂ ਤਿਆਰ ਹਾਂ। ਤੇ ਝੂਠਾ ਬੰਦਾ ਏਦਾਂ ਕਦੇ ਨਹੀਂ ਕਹਿ ਸਕਦਾ। ਪਰ ਜਿਨ੍ਹਾਂ ਦਾ ਜ਼ੋਰ ਲੱਗਿਆ ਹੋਇਆ ਨਾ ਢੱਡਰੀਆਂ ਵਾਲੇ ਨੂੰ ਨੀਵਾਂ ਝੁਕਾਉਣ ਵਾਸਤੇ, ਚੇਤੇ ਰੱਖਿਓ ਮੈਂ ਘਟਨਾ ਸੁਣਾਉਣ ਲੱਗਾ। ਚਾਰ ਬ੍ਰਾਹਮਣ ਜਾਂਦੇ ਸੀ ਜੰਗਲ ਦੇ ਵਿੱਚ, ਜਦੋਂ ਪਾਣੀ ਦੀ ਪਿਆਸ ਲੱਗੀ ਨਾ, ਨੇੜੇ ਤੇੜੇ ਪਾਣੀ ਹੈ ਨਹੀਂ ਸੀ, ਤੇ ਉਹਨਾਂ ਨੇ ਇੱਕ ਵਿਉਂਤ ਬਣਾਈ ਕਿ ਖੂਹ ਦੇ ਵਿੱਚ ਪਾਣੀ ਤਾਂ ਹੈਗਾ ਪਰ ਪਾਣੀ ਕੱਢੀਏ ਕਿੱਦਾਂ।
ਕਹਿੰਦੇ ਉਹਨਾਂ ਨੇ ਇੱਕ ਨੇ ਨਾ ਆਪਣੇ ਸਿਰ ਤੇ ਜਿਹੜੀ ਪੱਗ ਬੰਨ੍ਹੀ ਸੀ ਉਹਦੇ ਨਾਲ ਜੋੜਾ ਬੰਨ੍ਹਿਆ, ਜੋੜਾ ਚਮੜੇ ਦਾ ਹੁੰਦਾ, ਜੋੜੇ ਨਾਲ ਪਾਣੀ ਕੱਢ ਕੇ ਪੀ ਲਿਆ। ਚਾਰ ਨੇ ਪਾਣੀ ਪੀ ਲਿਆ, ਪੰਜ ਨਾਲ ਜਿਹੜਾ ਪੰਜਵਾਂ ਸੀ ਉਹਨੇ ਪੀਤਾ ਨਾ, ਤੇ ਜਿਹੜਾ ਪੰਜਵੇਂ ਨੇ ਪੀਤਾ ਨਾ, ਹੁਣ ਤੁਰੇ ਜਾ ਰਹੇ ਪਿੰਡ ਅੱਗੇ ਆ ਗਿਆ। ਹੁਣ ਜਿਹੜੇ ਚਾਰ ਸੀ ਉਹ ਕਹਿੰਦੇ ਵੀ ਜਿਹੜਾ ਪੰਜਵਾਂ ਨਾ ਇਹ ਬਦਨਾਮ ਕਰੂਗਾ ਆਪਾਂ ਨੂੰ, ਵੀ ਆਪਾਂ ਜੋੜੇ ਨਾਲ ਪਾਣੀ ਪੀਤਾ ਖੂਹ ਵਿੱਚੋਂ ਕੱਢ ਕੇ, ਕਿਉਂ ਨਾ ਆਪਾਂ ਬਦਨਾਮ ਇਹਨੂੰ ਕਰ ਦਈਏ। ਜਦੋਂ ਪਿੰਡ ਵਿੱਚ ਪਹੁੰਚੇ ਰੌਲਾ ਪਾਤਾ, ਕਹਿੰਦੇ ਜਿਹੜਾ ਪੰਜਵਾਂ ਸਾਥੀ ਹੈ ਨਾ ਸਾਡਾ, ਕਹਿੰਦੇ ਅਸੀਂ ਇਹਨੂੰ ਬੜਾ ਰੋਕਿਆ ਸੀ, ਇਹਨੇ ਕਹਿੰਦੇ ਸਾਡੇ ਸਾਡੀ ਗੱਲ ਨਹੀਂ ਸੁਣੀ, ਖੂਹ ਵਿੱਚੋਂ ਜੋੜੇ ਨਾਲ ਕੱਢ ਕੇ ਪਾਣੀ ਪੀਤਾ। ਹੁਣ ਦੇਖੋ, ਪੀਤਾ ਤਾਂ ਚਾਰ ਨੇ ਆਪ ਸੀ, ਜਿਹੜਾ ਪੰਜਵਾਂ ਸੱਚਾ ਸੀ ਜਿਹਨੇ ਪੀਤਾ ਨਹੀਂ ਸੀ ਉਹਨੂੰ ਬਦਨਾਮ ਕਰਤਾ। ਇਹ ਵੇਪਰ ਇਦਾਂ ਕਰਦਾ, ਜਿਹੜਾ ਬੰਦਾ ਸਿੱਖੀ ਲਈ ਸੱਚ ਬੋਲਦਾ ਨਾ ਉਹਨੂੰ ਬਦਨਾਮ ਕਿੱਦਾਂ ਕਰਨਾ, ਉਹ ਤੇ ਐਲੀਗੇਸ਼ਨ ਲਾ ਕੇ ਉਹਨੂੰ ਨੀਵਾਂ ਕਿੱਦਾਂ ਝੁਕਾਉਣਾ। ਇਹ ਮੁੱਢ ਕਦੀਮਾਂ ਤੋਂ ਜਿਹੜੀ ਹੈ ਰੰਜਿਸ਼ ਚੱਲਦੀ ਰਹੀ ਹੈ। ਮੈਂ ਲਾਸਟ ਵਿੱਚ ਇੱਕ ਬੇਨਤੀ ਕਰਨੀ ਹੈ, ਜਿਹੜੇ ਸੋਸ਼ਲ ਮੀਡੀਆ ਵਾਲੇ ਨੇ ਨਾ ਵਧਾ ਚੜਾ ਕੇ ਗੱਲਾਂ ਕਰਦੇ ਨੇ, ਪਰਮੇਸ਼ਰ ਦਵਾਰ ਦੇ ਅੱਗੇ ਜਾਂਦੇ ਨੇ, ਬਸ ਘੰਟਾ ਕੁ ਰਹਿ ਗਿਆ ਪੁਲਿਸ ਆਉਣ ਵਾਲੀ ਹੈ, ਗ੍ਰਿਫਤਾਰ ਕਰਨ ਵਾਲੀ ਹੈ। ਪੁਲਿਸ ਗ੍ਰਿਫਤਾਰ ਕੀ ਕਰੂਗੀ? ਉਹ ਤਾਂ ਸ਼ਰੇਆਮ ਕਹੀ ਜਾਂਦੇ ਕਹਿੰਦੇ ਜਿੱਥੇ ਮਰਜ਼ੀ ਬੁਲਾਓ ਮੈਂ ਆਉਣਾ। ਜਾਣੀ ਕਿ ਮੀਡੀਆ ਨੂੰ ਖਬਰ ਚਾਹੀਦੀ ਹੈ, ਟੀ ਆਰ ਪੀ ਕਿੱਦਾਂ ਵਧਾਉਣੀ ਹੈ। ਇੱਕ ਮੈਂ ਬੇਨਤੀ ਕਰਨੀ ਹੈ, ਤੁਸੀਂ ਜਿਹੜੇ ਭਾਰਤ ਵਿੱਚ ਰਹਿੰਦੇ ਹੋ ਨਾ, ਖਾਸ ਕਰਕੇ ਜੇ ਪੰਜਾਬ ਦੀ ਧਰਤੀ ਤੇ ਰਹਿੰਦੇ ਹੋ, ਇਹ ਪੰਜਾਬ ਦੀ ਧਰਤੀ ਨੂੰ ਗੁਰੂਆਂ ਦੀ ਧਰਤੀ ਕਿਹਾ ਜਾਂਦਾ ਹੈ, ਪੰਜਾਬ ਗੁਰਾਂ ਦੇ ਨਾਂ ਤੇ ਵਸਦਾ, ਪ੍ਰੋਫੈਸਰ ਪੂਰਨ ਸਿੰਘ ਵਰਗਿਆਂ ਨੇ ਕਿਹਾ। ਤੇ ਜੇ ਤੁਹਾਡੀ ਜ਼ਮੀਰ ਮਰ ਜਾਂਦੀ ਹੈ ਨਾ, ਖਬਰ ਨੂੰ ਵਧਾ ਚੜਾ ਕੇ ਪੇਸ਼ ਕਰਦੇ ਹੋ, ਤਾਂ ਤੁਹਾਨੂੰ ਹੱਥਾਂ ਨਾਲ ਦਿੱਤੀਆਂ ਮੂੰਹ ਨਾਲ ਖੋਲ੍ਹਣੀਆਂ ਪੈਣਗੀਆਂ। ਇਸ ਕੇਸ ਤੇ ਮਹੀਨਾ ਲੱਗੇ, ਦੋ ਮਹੀਨੇ ਲੱਗਣ, ਪੰਜ ਮਹੀਨੇ ਲੱਗਣ, ਮੈਂ ਦਾਅਵੇ ਨਾਲ ਕਹਿਣਾ ਕਿ ਭਾਈ Ranjit Singh Dhadrian Wale ਇਹਦੇ ਵਿੱਚ ਨਿਰਦੋਸ਼ ਨੇ, ਉਹਨਾਂ ਦਾ ਕਸੂਰ ਕੋਈ ਨਹੀਂ। ਕੁੜੀ ਆਪਣੇ ਆਪ ਮਰੀ ਹੈ, ਜ਼ਹਿਰ ਖਾ ਕੇ ਮਰੀ ਹੈ। ਜਿਹੜਾ ਪਰਿਵਾਰ ਹੁਣ ਐਲੀਗੇਸ਼ਨ ਤੇਰਾਂ ਸਾਲ ਬਾਅਦ ਲਿਆ ਲਾ ਰਿਹਾ, ਭੁਗਤਣੀਆਂ ਉਹਨੂੰ ਵੀ ਪੈਣਗੀਆਂ, ਕਿਉਂਕਿ ਮਾਨਹਾਨੀ ਦਾ ਕੇਸ ਹੋਣਾ। ਦੁਨੀਆ ਦੇ ਨਿਧੜਕ ਪ੍ਰਚਾਰਕ ਨੇ ਭਾਈ Ranjit Singh Dhadrian Wale, ਇਹ ਗੱਲ ਚੇਤੇ ਰੱਖਿਓ। ਤੇ ਜਿਹੜਾ ਡੇਰਾਬਾਦ ਪਿੱਛੇ ਪਿਆ ਪਿਆ ਨਾ, ਹੁਣ ਕਹਿੰਦੇ ਨੇ ਢੱਡਰੀਆਂ ਵਾਲਾ ਬਲਾਤਕਾਰੀ ਹੈ, ਸ਼ਰਮ ਕਰੋ, ਬਲਾਤਕਾਰੀ ਤੁਸੀਂ ਆਪ ਹੋ। ਹੁਣ ਨਾਨਕਸਰੀਆਂ ਦਾ ਮੁੱਦਾ ਭਖਿਆ ਸੀ, ਇਹ ਸਾਰੇ ਮੁੱਦੇ, ਭਾਵੇਂ ਬਾਦਲਾਂ ਦਾ ਮੁੱਦਾ ਹੋਵੇ, ਭਾਵੇਂ ਨਾਨਕਸਰੀਆਂ ਦਾ ਮੁੱਦਾ ਹੋਵੇ, ਇਹਨੂੰ ਠੰਡੇ ਬਸਤੇ ਵਿੱਚ ਕਿੱਦਾਂ ਪਾਉਣਾ, ਇਸ ਕਰਕੇ ਢੱਡਰੀਆਂ ਵਾਲਾ ਜਿਹੜਾ ਤੇਰਾਂ ਸਾਲ ਪੁਰਾਣਾ ਕੇਸ ਸੀ ਨਾ, ਉਹ ਛੇੜਿਆ ਗਿਆ ਜਾਣਬੁੱਝ ਕੇ। ਚੇਤੇ ਰੱਖਿਓ ਮੇਰੀ ਗੱਲ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣ ਵਾਲਾ, ਪੰਜ ਚਾਰ ਮਹੀਨੇ ਲੱਗ ਸਕਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।